ਚਰਨ ਸਿੰਘ ਟੌਹੜਾ, ਉਹ ਇੰਨੇ ਮਾਹਰ ਰਾਜਨੀਤਿਕ ਸੀ, ਦੇ ਉਲਟ ਹੋਣ ਦੇ ਬਾਵਜੂਦ ਵੀ ਹਵਾ ਦਾ ਰੁੱਖ ਆਪਣੇ ਵੱਲ ਨੂੰ ਮੋੜਨ ਦੀ ਉਹਨਾਂ ਵਿੱਚ ਬਹੁਤ ਵੱਡੀ ਕਲਾ ਸੀ। ਕਾਂਗਰਸ ਕੋਈ ਜਨ ਆਧਾਰ ਵਾਲੀ ਪਾਰਟੀ ਆ, ਨਾ ਹੀ BJP ਕੋਈ ਜਨ ਆਧਾਰ ਵਾਲੀ ਪਾਰਟੀ ਆ, ਨਾ ਹੀ ਆਮ ਆਦਮੀ ਕੋਈ ਜਨ ਆਧਾਰ ਵਾਲੀ ਪਾਰਟੀ। ਅਕਾਲੀ ਦਲਾਂ ਦਾ, ਕਿਸਾਨ ਯੂਨੀਅਨਾਂ ਸਾਰਾ ਵਿਰੋਧ ਕਰ ਰਹੀਆਂ ਨੇ ਕੇਂਦਰੀ ਸਰਕਾਰ ਦਾ, ਕੇਂਦਰੀ ਪਾਰਟੀ ਦਾ, BJP ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਇੱਕ ਪੜਾਅ ਦੀਆਂ ਚੋਣਾਂ ਖਤਮ ਹੋ ਚੁੱਕੀਆਂ ਨੇ ਔਰ ਪੰਜਾਬ ਅੰਦਰ ਆਖਰੀ ਪੜਾਅ ਤੇ ਚੋਣਾਂ ਹੋਣੀਆਂ ਨੇ। ਜਿੱਥੇ ਇਹ ਚੋਣਾਂ ਪੂਰੇ ਦੇਸ਼ ਲਈ ਪੂਰਾ ਮਹੱਤਵ ਰੱਖਦੀਆਂ ਨੇ, ਉੱਥੇ ਪੰਜਾਬੀਆਂ ਲਈ ਉਦੋਂ ਜ਼ਿਆਦਾ ਮਹੱਤਵ ਰੱਖਦੀਆਂ ਨੇ। ਅੱਜ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਅੰਦਰ, ਜੋ ਨਜ਼ਰ ਆ ਰਹੇ ਨੇ, ਕਿਸੇ ਵੀ ਪਾਰਟੀ ਦੇ ਪੱਖ ਵਿੱਚ ਕੋਈ ਵੀ ਹਵਾ ਨਹੀਂ ਹੈ। ਲੋਕਾਂ ਨੇ ਕਿਸੇ ਪਾਰਟੀ ਨੂੰ ਆਪਦੇ ਮਨਾਂ ਅੰਦਰ ਅਜੇ ਤੱਕ ਜਗ੍ਹਾ ਨਹੀਂ ਦਿੱਤੀ, ਨਾ ਹੀ ਲੋਕਾਂ ਦੇ ਅੰਦਰ ਕੋਈ ਹਲੇ ਬਣੀ ਹੋਈ ਆ। ਇੱਥੇ ਜੋ ਗੁਰਚਰਨ ਸਿੰਘ ਟੌਹੜਾ ਸੀ, ਸਰਦਾਰ ਗੁਰਚਰਨ ਸਿੰਘ ਟੌਹੜਾ, ਉਹ ਇੰਨੇ ਮਾਹਰ ਰਾਜਨੀਤਿਕ ਸੀ, ਉਹ ਰਾਜਨੀਤੀ ਆਪ ਦੇ ਉਲਟ ਹੋਣ ਦੇ ਬਾਵਜੂਦ ਵੀ ਹਵਾ ਦਾ ਰੁੱਖ ਆਪਣੇ ਵੱਲ ਨੂੰ ਮੋੜਨ ਦੀ ਉਹਨਾਂ ਵਿੱਚ ਬਹੁਤ ਵੱਡੀ ਕਲਾ ਸੀ। ਅੱਜ ਪੰਜਾਬ ਅੰਦਰ ਉਹਨਾਂ ਵਰਗੀ ਕਲਾ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੀ, ਜਿਹੜੀ ਕਿ ਉਲਟ ਹੋਣ ਦੇ ਰਾਜਨੀਤੀ ਹੋਣ ਦੇ ਬਾਵਜੂਦ ਵੀ ਆਪਣੇ ਵੱਲ ਨੂੰ ਮੋੜੀ ਜਾ ਸਕੇ। ਤੇ ਜਿਹੜੀਆਂ ਚੋਣਾਂ ਨੇ ਇਹ, ਅੱਜ ਜਿਹੜੀਆਂ ਪਾਰਟੀਆਂ ਚੋਣਾਂ ਲੜ ਰਹੀਆਂ, ਦਿੱਲੀ ਵਾਲੀਆਂ ਪਾਰਟੀਆਂ, ਉਹਨਾਂ ਦਾ ਕੋਈ ਐਡਾ ਬੇਸ ਨਹੀਂ ਹੈ, ਜਨ ਆਧਾਰ ਵਾਲੀਆਂ ਪਾਰਟੀਆਂ ਨਹੀਂ ਹੈ। ਨਾ ਹੀ ਕਾਂਗਰਸ ਕੋਈ ਜਨ ਆਧਾਰ ਵਾਲੀ ਪਾਰਟੀ ਆ, ਨਾ ਹੀ BJP ਕੋਈ ਜਨ ਆਧਾਰ ਵਾਲੀ ਪਾਰਟੀ ਆ, ਨਾ ਹੀ ਆਮ ਆਦਮੀ ਕੋਈ ਜਨ ਆਧਾਰ ਵਾਲੀ ਪਾਰਟੀ। ਜਨ ਆਧਾਰ ਤਾਂ ਇੱਥੇ ਅਕਾਲੀ ਦਲਾਂ ਦਾ ਜਾਂ ਜਨ ਆਧਾਰ ਬਹੁਜਨ ਸਮਾਜ ਦੇ ਪਾਰਟੀ ਦਾ, ਕਿਉਂਕਿ ਪਬਲਿਕ ਆ ਜਿਹੜੀ ਬੇਸ ਆ, ਬੇਸ ਵੋਟਰ ਆ, ਉਹ ਤਾਂ ਬਹੁਜਨ ਸਮਾਜ ਦਾ ਜ਼ਿਆਦਾ ਇੱਥੇ, ਔਰ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਆਦਾ, ਉਹ ਚਾਹੇ ਕੋਈ ਅਕਾਲੀ ਦਲ ਵੀ ਆ। ਇਸ ਵੇਲੇ ਜੋ ਇਲੈਕਸ਼ਨ ਹੋ ਰਹੀ ਆ, ਜਿਹੜੀਆਂ ਖੇਤਰੀ ਪਾਰਟੀਆਂ ਨੇ, ਖੇਤਰੀ ਦਲ ਹਮੇਸ਼ਾ ਹੀ ਉੱਥੋਂ ਦੇ ਲੋਕਾਂ ਲਈ ਲਾਹੇਵੰਦ ਰਹਿੰਦੇ ਨੇ। ਜੇ ਖੇਤਰੀ ਦਲ ਮਜ਼ਬੂਤ ਨੇ ਤਾਂ ਲੋਕਾਂ ਦਾ ਜ਼ਿਆਦਾ ਭਲਾ ਹੁੰਦਾ।
ਜੇ ਕੇਂਦਰ ਔਰ ਸੂਬੇ 'ਚ ਇੱਕੋ ਹੀ ਸਰਕਾਰ ਆ, ਭਾਵ ਜਿਹਨੂੰ ਅੱਜ ਕੱਲ੍ਹ ਡਬਲ ਇੰਜਨ ਵਾਲੀ ਸਰਕਾਰ ਕਿਹਾ ਗਿਆ, ਤਾਂ ਲੋਕਾਂ ਦਾ ਮੇਰਾ ਖਿਆਲ ਕੋਈ ਭਲਾ ਨਹੀਂ ਹੋਣ ਵਾਲਾ ਨਹੀਂ ਹੈ। ਅੱਜ ਪੰਜਾਬ ਦੀ ਰਾਜਨੀਤੀ ਨੂੰ ਖੇਤਰੀ ਦਲ ਲੋਕਾਂ ਦੀ ਮਾਨਸਿਕਤਾ ਨੂੰ ਆਪਣੇ ਵੱਲ ਮੋੜ ਸਕਦੇ ਨੇ, ਪਰ ਉਹਨਾਂ ਨੂੰ ਕੋਈ ਠੋਸ ਰਣਨੀਤੀ ਬਣਾ ਕੇ ਲੋਕਾਂ ਦੇ ਸਾਹਮਣੇ ਆਉਣਾ ਪਵੇਗਾ। ਇਹ ਨਹੀਂ ਚੱਲੇਗਾ ਕਿ ਵੀ ਲੋਕਾਂ ਨੂੰ ਧੋਖੇ, ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਉਹਨਾਂ ਦੀਆਂ ਵੋਟਾਂ ਲੈ ਲਓ, ਬਾਅਦ ਦੇ ਵਿੱਚ ਉਹਨਾਂ ਧੋਖਾ ਕਰ ਦਿਓ। ਜਿਹੜਾ ਵੀ ਖੇਤਰੀ ਦਲ ਇਹੋ ਜਿਹਾ ਗੱਲ ਕਰੇਗਾ, ਉਹ ਮਰੇਗਾ, ਕਿਉਂਕਿ ਜੇ ਅੱਜ ਧੋਖਾ ਲੋਕ ਸਭਾ 'ਚ ਕਰ ਜਾਓਗੇ ਤਾਂ ਵਿਧਾਨ ਸਭਾ ਵਿੱਚ ਲੋਕਾਂ ਨੇ ਤੁਹਾਨੂੰ ਗੜਬੇ ਵਾਂਗ ਮਾਂਜ ਦੇਣਾ। ਅੱਜ ਜੋ ਕਿਸਾਨ ਯੂਨੀਅਨਾਂ ਸਾਰਾ ਵਿਰੋਧ ਕਰ ਰਹੀਆਂ ਨੇ ਕੇਂਦਰੀ ਸਰਕਾਰ ਦਾ, ਕੇਂਦਰੀ ਪਾਰਟੀ ਦਾ, ਬੀਜੇਪੀ ਦਾ ਜ਼ਬਰਦਸਤ ਵਿਰੋਧ ਕਰ ਰਹੇ ਨੇ ਸਾਰੇ। ਔਰ ਅੱਜ ਲੋੜ ਆ, ਸਮੇਂ ਦੀ ਮੁੱਖ ਲੋੜ ਵੀ ਜੇਕਰ ਕਿਰਤੀ ਔਰ ਕਿਸਾਨ ਮਜ਼ਦੂਰ ਔਰ ਖੇਤ ਮਜ਼ਦੂਰ ਔਰ ਕਿਰਤੀ ਕਾਮੇ ਜੇ ਇਮਾਨਦਾਰੀ ਨਾਲ ਸਿਰ ਜੋੜ ਲੈਣ ਤਾਂ ਦਿੱਲੀ ਵਾਲੀ ਰਾਜਨੀਤੀ ਦਾ ਪੰਜਾਬ 'ਚੋਂ ਤੂੜੀ ਪੰਡ ਵਾਂਗ ਬੰਨ੍ਹ ਕੇ ਵਾਪਸ ਦਿੱਲੀ ਭੇਜੀ ਜਾ ਸਕਦੀ ਆ, ਪਰ ਇਮਾਨਦਾਰੀ ਨਾਲ ਨਿਭਣਾ ਹੋਊਗਾ, ਕਿਉਂਕਿ ਅੱਜ ਇੱਕ ਇੱਕ ਸੀਟ ਦੀ ਲੋੜ ਆ, ਇੱਕ ਇੱਕ ਸੀਟ ਦੀ। ਅਗਰ ਪੰਜਾਬ ਦੀਆਂ ਜਿਹੜੀਆਂ ਖੇਤਰੀ ਦਲ ਨੇ, ਉਹਨਾਂ ਨੇ ਜੇ ਉਹਨਾਂ ਨੂੰ ਅੱਜ ਇਹ ਫੈਸਲਾ ਕਰਨਾ ਪਊਗਾ ਕਿ ਅਸੀਂ ਪੰਜਾਬ ਲਈ ਆ, ਇੱਕ ਮਾੜੀ ਮੋਟੀ ਵਜ਼ੀਰੀ ਲੈਣ ਕਰਕੇ ਅਸੀਂ ਦਿੱਲੀ ਨਾਲ ਕਦੇ ਵੀ ਸਾਂਝ ਭਿਆਲ ਨਹੀਂ ਪਾਵਾਂਗੇ, ਕਿਉਂਕਿ ਲੋਕ ਦਿੱਲੀ ਵਾਲੀ ਰਾਜਨੀਤੀ ਤੋਂ ਅੱਕ ਚੁੱਕੇ ਨੇ। ਜਿਹੜੀ ਬਹੁਜਨ ਸਮਾਜ ਦੀ ਰਾਜਨੀਤੀ ਆ, ਬਹੁਜਨ ਸਮਾਜ ਪਾਰਟੀ ਦੀ ਰਾਜਨੀਤੀ ਆ, ਉਹ ਖੇਤਰੀ ਦਲਾਂ ਦੀ ਹਮਾਇਤੀ ਰਾਜਨੀਤੀ ਆ। ਇਸ ਲਈ ਜਿੱਦਣ ਬਹੁਜਨ ਸਮਾਜ ਤੇ ਅਕਾਲੀ ਦਲ ਜਾਂ ਖੇਤਰੀ ਦਲਾਂ ਦਾ ਪੂਰੇ ਦੇਸ਼ ਅੰਦਰ ਗੱਠਜੋੜ ਬਣਦਾ, ਉਸੇ ਦਿਨ ਹੀ ਇੱਥੋਂ ਦੇ ਜਿਹੜਾ 85% 90% ਬਹੁਜਨ ਸਮਾਜ ਆ, ਉਹਦਾ ਪੂਰਾ ਭਲਾ ਹੋਏਗਾ। ਆਪਾਂ ਗੱਲ ਪੰਜਾਬ ਦੀ ਕਰਦੇ ਸੀ। ਪੰਜਾਬ ਵਾਲੇ ਨੇਤਾ ਨੂੰ ਮੇਰੀ ਬੇਨਤੀ ਹੈ, ਖੇਤਰੀ ਦਲਾਂ ਦੇ ਨੇਤਾ ਨੂੰ, ਕਿ ਕੋਈ ਐਸੀ ਠੋਸ ਰਣਨੀਤੀ ਬਣਾ ਕੇ ਸਾਹਮਣੇ ਆਓ। ਬਹੁਜਨ ਸਮਾਜ ਪਾਰਟੀ ਦੇ ਨੇਤਾਵਾਂ ਨੂੰ ਵੀ ਨੀਤੀ ਹੈ, ਬੇਨਤੀ ਹੈ ਕਿ ਐਸੀ ਠੋਸ ਰਣਨੀਤੀ ਬਣਾ ਕੇ ਵੋਟਰਾਂ ਕੋਲੇ ਆਓ, ਉਹਨਾਂ ਨੂੰ ਵਿਸ਼ਵਾਸ ਦਿਵਾਓ ਕਿ ਅਸੀਂ ਜੋ ਅੱਜ ਕਹਿੰਦੇ ਆ, ਆਉਣ ਵਾਲੀ ਕੱਲ੍ਹ ਨੂੰ ਵੀ ਉੱਥੇ ਹੀ ਖੜਾਂਗੇ ਅਸੀਂ। ਪੰਜਾਬ ਦੇ ਲੋਕ ਇੰਨੇ ਮਾੜੇ ਨਹੀਂ ਹੈ, ਉਹ ਤੁਹਾਨੂੰ ਫੇਰ ਸਵੀਕਾਰ ਕਰ ਲੈਣਗੇ, ਪਰ ਜਦ ਤੁਸੀਂ ਬਾਰ-ਬਾਰ ਧੋਖਾ ਕਰੀ ਜਾਂਦੇ ਹੋ, ਉਹਨਾਂ ਦਾ ਮਨੋਬਲ ਫਿਰ ਟੁੱਟ ਜਾਂਦਾ ਵਾ।
ਤੇ ਇਸ ਲਈ ਠੋਸ ਉਹਨਾਂ ਨੂੰ ਵਿਸ਼ਵਾਸ 'ਚ ਲੈਣਾ ਪਏਗਾ, ਠੋਸ ਰਣਨੀਤੀ ਤੈਅ ਕਰਨੀ ਪਵੇਗੀ, ਫਿਰ ਤੁਹਾਡੇ ਨਾਲ ਲੋਕ ਸਾਰੇ ਹੀ ਖੜ੍ਹ ਸਕਦੇ ਆ, ਕਿਉਂਕਿ ਲੋਕਾਂ ਨੂੰ ਵੀ ਤੁਹਾਡੇ ਤੋਂ ਹੀ ਆਸ ਆ, ਖੇਤਰੀ ਦਲਾਂ ਤੋਂ ਆਸ ਆ, ਬਹੁਜਨ ਸਮਾਜ ਦੀ ਰਾਜਨੀਤੀ ਤੋਂ ਆਸ ਆ। ਬਾਕੀ ਤਾਂ ਦੇਖ ਲਿਆ ਸਭ ਕੁਝ ਲੋਕਾਂ ਨੇ। ਇਸ ਲਈ ਜਿਹੜਾ ਕਿਰਤੀ ਆ, ਜਿਵੇਂ ਦਿੱਲੀ ਦਾ ਮੋਰਚਾ ਕਿਰਤੀ ਔਰ ਕਿਸਾਨਾਂ ਨੇ ਇਕੱਠਿਆਂ ਨੇ ਜਿੱਤਿਆ, ਔਰ ਅੱਜ ਵੀ ਜਿਹੜਾ ਕਿਰਤੀ ਆ ਉਹ ਅੱਜ ਵੀ ਇਹੀ ਕਹਿ ਰਿਹਾ, "I love ਕਿਸਾਨ, I love farmer", ਮੈਂ ਕਿਸਾਨਾਂ ਨੂੰ ਪਿਆਰ ਕਰਦਾ। ਪਰ ਜਿਹੜੇ ਕਿਸਾਨਾਂ ਦੀ ਰਾਜਨੀਤੀ, ਜਿਹੜੇ ਰਾਜਨੀਤਿਕ ਨੇ, ਵੱਡੇ ਰਾਜਨੀਤਿਕ, ਬਹੁਤ ਪੈਸਿਆਂ ਵਾਲੇ ਅਮੀਰ, ਜਿਹੜੇ ਅੱਜ ਦਲ ਬਦਲ ਕੇ ਦੂਜੀ ਪਾਰਟੀ ਜਾ ਰਹੇ ਨੇ ਤੇ ਉਹ ਕਿਸੇ ਹੋਰ ਨੂੰ ਪਿਆਰ ਕਰ ਰਹੇ ਨੇ, ਪਰ ਜਿਹੜਾ ਕਿਰਤੀ ਆ ਉਹ ਕਿਸਾਨ ਨੂੰ ਪਿਆਰ ਕਰ ਰਿਹਾ। ਮੈਂ ਇਹ ਬੇਨਤੀ ਕਰੂੰਗਾ, ਜਿਹੜਾ ਖੇਤ ਮਜ਼ਦੂਰ ਔਰ ਕਿਰਤੀ, ਜਿਹੜਾ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਇਕੱਠੇ ਹੋ ਕੇ ਅੱਜ ਇੱਕ ਫੈਸਲਾ ਕਰ ਲੈਣਾ ਚਾਹੀਦਾ ਕਿ ਅਸੀਂ ਕਿਹਨੂੰ ਜਿਤਾਉਣਾ ਤੇ ਕਿਹਦੇ ਨਾਲ ਖੜ੍ਹਨਾ ਔਰ ਕਿਹਦੇ ਨਾਲ ਨਹੀਂ ਖੜ੍ਹਨਾ। ਖਾਸ ਕਰਕੇ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰੂੰਗਾ ਕਿ ਦਿੱਲੀ ਵਾਲੀ ਰਾਜਨੀਤੀ ਤੋਂ ਦੂਰ ਰਹਿ ਕੇ ਆਪਦੇ ਪੰਜਾਬੀ ਭਾਈਚਾਰੇ ਨੂੰ ਮਜ਼ਬੂਤ ਕਰੋ। ਇਹਦੇ ਵਿੱਚ ਤੁਹਾਡਾ ਭਲਾ, ਇਹਦੇ ਵਿੱਚ ਹੀ ਤੁਹਾਨੂੰ ਦਿੱਲੀ ਤੋਂ ਕੁਝ ਮਿਲ ਸਕਦਾ, ਇਹਦੇ ਵਿੱਚ ਹੀ ਤੁਹਾਨੂੰ ਪੰਜਾਬ ਤੋਂ ਕੁਝ ਹਾਸਲ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।